ਕਬੱਡੀ ਪਾਉਣ ਦੇ ਵਾਸਤੇ ਆਰੋ ਚਵੇਜ਼, ਆਰੋ ਚਵੇਜ਼ ਦੀ ਪਈ ਹੋਈ ਕਬੱਡੀ ਦੇ ਦੇਖਦੇ ਵੀ ਗੱਲ ਕੀ ਬਣਦੀ ਆਹ, ਕੀ ਕੀ ਗੱਲ ਬਣ ਗਈ, ਕੋਈ ਗੱਲ ਨਾ ਸਮਝ ਵਿੱਚ ਆਵੇ। ਤਕਲੇ ਨੂੰ ਵਲ ਪੈ ਗਿਆ, ਤੰਦ ਨਾਲ ਲਪੇਟਿਆ ਜਾਵੇ। ਆਹ ਤਕਲੇ ਨੂੰ ਵਲ ਪੈ ਗਿਆ, ਕਬੱਡੀ।
ਦੁਨੀਆ ਨੱਚ ਉੱਠੀ, ਦੁਨੀਆ ਨੱਚ ਉੱਠੀ।
ਆਨ ਦੇ ਅੰਦਰ ਆਰੋ ਚਵੇ ਦੀ ਪਈ ਹੈ ਰੇਡ, ਬੱਲੇ ਕਬੱਡੀ, ਹੁੱਲੇ ਹੁਲਾਰੇ ਆ ਨੇਰੀ ਸਾਹੋਕੇ ਵਾਲਾ, ਸਾਹੋਕੇ ਵਾਲਾ ਆ ਰਵੀ ਕੋਸ਼ਿਸ਼ ਕਰਦਾ ਡੱਕਣ ਦੀ, ਬੱਲੇ ਬੱਲੇ ਹੋਈ ਪਈ ਕਬੱਡੀ, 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 ਕਬੱਡੀ ਹੈ। ਬੱਲੇ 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 ਕਬੱਡੀ। ਦੋ ਸੌ ਡਾਲਰ ਉੱਪਲ ਬ੍ਰਦਰ ਵੱਲੋਂ, ਦੋ ਸੌ ਡਾਲਰ ਰਵੀ ਸਾਹੋਕੇ ਦੇ ਵਾਸਤੇ ਹੈ। ਗੁਰਰਾਮ ਸਿੰਘ ਜੀ ਉੱਪਲ ਸਾਹਿਬ, ਉੱਪਲ ਬ੍ਰਦਰ ਦੋ ਸੌ ਡਾਲਰ ਆਪੇ ਫੜ ਲਿਓ।